ਪੰਜਾਬ ਦੇ ਵਿੱਚ ਹੜ੍ਹਾਂ ਤੋਂ ਬਾਅਦ ਜਿੱਥੇ ਸਮਾਜ ਸੇਵੀ ਸੰਸਥਾਵਾਂ, ਸਿਆਸੀ ਦਲਾਂ ਤੇ ਹੋਰ ਧਾਰਮਿਕ ਸੰਗਠਨਾਂ ਵੱਲੋਂ ਹੜ੍ਹ ਦੇ ਪੀੜਤਾਂ ਨੂੰ ਰਾਹਤ ਸਮੱਗਰੀ ਦਿੱਤੀ ਜਾ ਰਹੀ ਹੈ, ਤਾਂ ਉੱਥੇ ਹੀ ਹੜ੍ਹ ਦੇ ਕਾਰਨ ਹੋਣ ਵਾਲੀਆਂ ਬਿਮਾਰੀਆਂ ਤੋਂ ਬਚਾਅ ਦੇ ਲਈ ਦਿਲ ਦੇ ਰੋਗਾਂ ਦੇ ਮਾਹਰ ਡਾਕਟਰਾਂ ਤੇ ਭਾਜਪਾ ਆਗੂ ਵਿਨੀਤ ਜੋਸ਼ੀ ਅਤੇ ਦਿਲ ਦੇ ਰੋਗਾਂ ਦੇ ਮਸ਼ਹੂਰ ਮਾਹਰ ਡਾਕਟਰ ਐਚ ਕੇ ਬਾਲੀ ਵੱਲੋਂ ਜ਼ਿਲ੍ਹਾ patahnkot ਦੇ ਬਮਿਆਲ ਬਲਾਕ ਦੇ ਪਿੰਡ ਟਿੰਡਾ ਦੇ ਵਿੱਚ ਲੋਕਾਂ ਨੂੰ ਜ਼ਰੂਰੀ ਦਵਾਈਆਂ ਤੇ ਸਮੱਗਰੀ ਵੰਡ ਕੇ ਮਦਦ ਕੀਤੀ ਗਈ। ਇਸ ਸਮੱਗਰੀ ਦੇ ਵਿੱਚ ਰੇਨਕੋਟ, ਮੱਛਰਦਾਨੀਆਂ, ਚਾਦਰਾਂ, ਕੰਬਲ, ਟਾਰਚਾਂ ਤੇ ਬੱਚਿਆਂ ਦੇ ਲਈ ਦੁੱਧ ਦੇ ਡੱਬੇ ਤੇ ਨਾਲ ਹੀ ਤਰਪਾਲਾਂ ਵੀ ਸ਼ਾਮਲ ਸੀ। ਦੱਸ ਦਈਏ ਕਿ ਡਾਕਟਰ ਬਾਲੀ ਦੇ ਨਾਲ ਜੋਸ਼ੀ ਫਾਊਂਡੇਸ਼ਨ ਦੇ ਚੇਅਰਮੈਨ ਅਤੇ ਭਾਜਪਾ ਆਗੂ ਵਿਨੀਤ ਜੋਸ਼ੀ ਵੀ ਮੌਜੂਦ ਰਹੇ।
ਨੇਚਰ ਕਰਕੇ ਪੰਜਾਬ ਵਿੱਚ, ਹਿਮਾਚਲ ਪ੍ਰਦੇਸ਼ ਵਿੱਚ, ਜੰਮੂ ਕਸ਼ਮੀਰ 'ਚ ਪਿਛਲੇ ਕੁਝ ਦਿਨਾਂ 'ਚ ਬੜੀ ਜ਼ਿਆਦਾ ਦਿੱਕਤ ਆਈ ਹੈ। ਕਲਾਊਡ ਬਰਸਟ ਹੋਏ, ਫਲੱਡਿੰਗ ਹੋਈ, ਲੋਕਾਂ ਨੂੰ ਬੜੀ ਦਿੱਕਤਾਂ ਆਈਆਂ। ਤੋ ਇਹ ਸਾਡਾ ਵਿਚਾਰ ਸੀਗਾ ਕਿ ਇਹ ਕਿਸੇ ਵੇਲੇ ਵੀ ਕੋਈ ਐਸਾ ਨੇਚਰਲ ਕੈਲਾਮਿਟੀ ਆਏ ਤਾਂ ਸਾਰਿਆਂ ਨੂੰ ਇਕੱਠੇ ਮਿਲ ਕੇ ਰਹਿਣਾ ਚਾਹੀਦਾ। ਗੌਰਮੈਂਟ ਆਪਣਾ ਕੰਮ ਕਰਦੀ ਹੈ, ਜਿਹੜੇ ਨਾਨ ਗੌਰਮੈਂਟਲ ਆਰਗੇਨਾਈਜੇਸ਼ਨ ਹੁੰਦੇ ਨੇ, ਐਨ ਜੀ ਓਜ਼ ਹੁੰਦੇ ਨੇ, ਉਹ ਆਪਣਾ ਕੰਮ ਕਰਦੇ ਨੇ ਔਰ ਕਾਮਨ ਬੰਦਿਆਂ ਨੂੰ ਵੀ ਮਿਲ ਕੇ ਉਸ ਵੇਲੇ ਜਿਹੜੇ ਪੀੜਿਤ ਨੇ ਉਹਨਾਂ ਨਾਲ ਮਿਲਣਾ ਚਾਹੀਦਾ। ਸਾਡੇ ਇੱਕ ਫਾਊਂਡੇਸ਼ਨ ਹੈ ਜਿਹਨੂੰ ਅਸੀਂ heart foundation ਕਹਿੰਦੇ ਹਾਂ। ਹਾਰਟ ਇੱਕ ਐਕਰੋਨਿਮ ਹੈ ਜੋ ਜਿਹਦੇ ਥਰੂ ਅਸੀਂ ਲੋਕਾਂ ਨੂੰ ਵੀ ਐਜੂਕੇਟ ਕਰਦੇ ਹਾਂ, ਕਾਮਨ ਲੋਕਾਂ ਨੂੰ ਐਜੂਕੇਟ ਕਰਦੇ ਹਾਂ, ਡਾਕਟਰਸ ਨੂੰ ਨਵੇਂ ਨਵੇਂ ਟੈਕਨੀਕ ਸਿਖਾਉਂਦੇ ਹਾਂ, ਇੰਟਰਨੈਸ਼ਨਲ ਕਾਨਫਰੰਸਿਸ ਕਰਦੇ ਹਾਂ। ਔਰ ਜੋਸ਼ੀ ਜੀ, ਵਿਨੀਤ ਜੋਸ਼ੀ ਜੀ, ਜਿਨ੍ਹਾਂ ਦੀ ਜੋਸ਼ੀ ਫਾਊਂਡੇਸ਼ਨ ਹੈ, ਉਹਦੇ ਨਾਲ ਮਿਲ ਕੇ ਅਸੀਂ ਫ੍ਰੀ ਮੈਗਾ ਕੈਂਪ ਲਗਾਉਂਦੇ ਹਾਂ ਜਿੱਥੇ ਦਸ ਬਾਰਾਂ ਹਜ਼ਾਰ ਲੋਕਾਂ ਦਾ ਇਲਾਜ ਕੀਤਾ ਜਾਂਦਾ। ਤਾਂ ਅੱਜ ਅਸੀਂ ਇਹ ਸੋਚਿਆ ਮਿਲ ਕੇ ਕਿ ਇਸ ਵੇਲੇ ਜਿਸ ਵੇਲੇ ਲੋਕ ਪੀੜਿਤ ਹੋ ਰਹੇ ਨੇ ਔਰ ਥੋੜ੍ਹੇ ਦਿਨ ਪਹਿਲੇ ਦੀ ਗੱਲ ਹੈ, ਤੇ ਇਹ ਸੈਕਿੰਡ ਸਟੇਜ ਹੈ ਜਿਸ ਲਈ ਲੋਕਾਂ ਨੂੰ ਪ੍ਰੋਬਲਮ ਆਏਗੀ। ਇੱਕ ਤੇ ਜੋ ਨੇਚਰਲ ਕੈਲੈਮਿਟੀ ਕਰਕੇ ਪ੍ਰੋਬਲਮ ਆਈ ਹੈ ਉਹਦਾ ਅਸਰ ਰਹੇਗਾ ਔਰ ਅਸਰ ਜਿਹੜਾ ਔਰ ਵਧੇਗਾ ਔਰ ਉਹਨਾਂ ਨੂੰ ਮਦਦ ਦੀ ਜ਼ਰੂਰਤ ਹੈ। ਤੇ ਇਸ ਕਰਕੇ ਬਮਿਆਲ ਦੇ ਅੱਗੇ ਜੋ ਟਿੰਡਾ ਗਾਂਵ ਹੈ, ਅਸੀਂ ਉਹ ਆਈਡੈਂਟੀਫਾਈ ਕੀਤਾ ਕਿ ਉੱਥੇ ਕਾਫੀ ਜ਼ਿਆਦਾ ਦਿੱਕਤ ਆਈ ਹੋਈ ਸੀਗੀ। ਬਾਰਡਰ ਏਰੀਆ ਹੈ ਔਰ ਬਾਰਡਰ ਤੇ ਬਿਲਕੁਲ ਨਾਲ ਹੀ ਹੈ ਉਹਦੇ, ਔਰ ਉਸ ਏਰੀਆ 'ਚ ਜਾ ਕੇ ਅਸੀਂ ਲੋਕਾਂ ਨੂੰ ਮਿਲੇ, ਉਹਨਾਂ ਦੀ ਪ੍ਰੋਬਲਮਸ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਔਰ ਸਾਡੇ heart foundation ਦੇ ਥਰੂ ਜਿੰਨੀ ਵੀ ਮਦਦ ਹੋ ਸਕਦੀ ਸੀ ਉਹਨਾਂ ਨੂੰ, ਜੋ ਚੀਜ਼ਾਂ ਰਿਕੁਆਇਰਮੈਂਟ ਸੀਗੀਆਂ, ਬੇਸਿਕ ਰਿਕੁਆਇਰਮੈਂਟ, ਉਹ ਅਸੀਂ ਉਹਨਾਂ ਨੂੰ ਪ੍ਰੋਵਾਈਡ ਕੀਤੀਆਂ।
ਉੱਥੇ ਦਿੱਤੇ ਆ ਗਮ ਸ਼ੂਜ਼, ਕਿਉਂਕਿ ਪਾਣੀ 'ਚ ਜਾਂਦੇ ਨੇ, ਸੱਪ ਵੱਢਦੇ ਨੇ। ਉੱਥੇ ਦਿੱਤੇ ਨੇ ਮੱਛਰਦਾਨੀਆਂ, ਉੱਥੇ ਦਿੱਤੇ ਨੇ ਹੈ ਕੰਬਲ, ਉੱਥੇ ਦਿੱਤੇ ਹੈ ਬੈੱਡ ਸ਼ੀਟ, ਉੱਥੇ ਦਿੱਤੇ ਨੇ ਟਾਰਚ, ਉੱਥੇ ਦਿੱਤੇ ਨੇ ਛੋਟੇ ਬੱਚਿਆਂ ਨੂੰ ਜਿਹੜਾ ਸੀਰੀਅਲ ਜਿਹੜਾ ਹੁੰਦਾ ਹੈ ਜਾਂ ਪਾਊਡਰ ਮਿਲਕ, ਤਾਂ ਕਿ ਉੱਥੇ ਕੋਈ ਪ੍ਰੋਬਲਮ ਨਾ ਆਏ। ਇਸ ਤਰ੍ਹਾਂ ਜਿਹੜੀਆਂ ਜ਼ਰੂਰੀ ਹੋਰ ਚੀਜ਼ਾਂ ਵੀ ਜਿਹੜੀਆਂ ਅਸੀਂ ਉੱਥੇ ਡਿਸਟਰੀਬਿਊਟ ਕੀਤੀਆਂ, ਉਹ ਵੀ ਅਲੱਗ-ਅਲੱਗ ਪਿੰਡਾਂ ਤੋਂ ਉਹਨਾਂ ਦੇ ਪਰਿਵਾਰ ਇਕੱਠੇ ਕੀਤੇ ਹੋਏ ਸੀਗੇ, ਜਿਹੜੇ ਚੇਨ ਕੀਤੇ ਹੋਏ ਸੀ, ਜਿਹਨਾਂ ਨੂੰ ਜ਼ਰੂਰਤ ਹੈ ਉਹਨਾਂ ਦੇ ਹੱਥਾਂ 'ਚ ਉਹ ਸਮਾਨ। ਰੇਨਕੋਟਸ ਦਿੱਤੇ ਨੇ ਅਸੀਂ, ਠੀਕ ਹੈ ਨਾ? ਰੇਨਕੋਟ ਵਿੱਚ ਬੜੇ ਬਰਸਾਤਾਂ 'ਚ ਬੜੀ ਇੱਕ ਜ਼ਰੂਰੀ ਚੀਜ਼ ਹੁੰਦੀ ਹੈ, ਉਹ ਦਿੱਤਾ ਹੈ। ਔਰ ਦਵਾਈਆਂ ਸਿਰਫ ਪੈਰਾਸੀਟਾਮੋਲ ਦਿੱਤੀਆਂ, ਕਿਉਂਕਿ ਦਵਾਈ ਸਾਨੂੰ ਪਤਾ ਹੈ, ਦਵਾਈ ਜਿਹੜੀ ਹੈਗੀ ਹੈ, ਕਿਸੇ ਜਿਹਨਾਂ ਨੂੰ ਦਵਾਈ ਚਾਹੀਦੀ ਹੈ ਉਹਨਾਂ ਨੂੰ ਦਵਾਈ ਮਿਲ ਜਾਏ ਸਹੀ, ਕਿਉਂਕਿ ਨਹੀਂ ਤਾਂ ਦਵਾਈ ਵੇਸਟ ਹੋ ਜਾਂਦੀ ਹੈ। ਇਸ ਕਰਕੇ ਅੱਜ ਅਸੀਂ patahnkot ਆ ਕੇ ਸੰਸਕ੍ਰਿਤੀ ਮੰਦਿਰ ਟਰਸਟ ਹੈ, ਉਹਨਾਂ ਦੇ ਮਾਧਿਅਮ ਦੇ ਨਾਲ, ਉਹਨਾਂ ਸੇਵਾ ਭਾਰਤੀ ਵੀ ਜੁੜੇ, ਹੋਰ ਵੀ ਜੁੜੇ ਹੈ, ਉਹਨਾਂ ਦੇ ਮਾਧਿਅਮ ਦੇ ਨਾਲ patahnkot ਜ਼ਿਲ੍ਹਾ ਔਰ ਗੁਰਦਾਸਪੁਰ ਜ਼ਿਲ੍ਹੇ ਜਿਹੜੇ ਮੈਡੀਕਲ ਕੈਂਪ ਲੱਗਣੇ ਇਹਨਾਂ ਦੇ, ਉਹਦੇ ਵਾਸਤੇ ਅਸੀਂ ਦਵਾਈ ਦੇ ਰਹੇ ਹਾਂ, ਤਾਂ ਕਿ ਜਿਹੜੇ ਜ਼ਰੂਰਤਮੰਦ ਜਾਂ ਰਾਈਟ ਕਾਈਂਡ ਆਫ ਲੋਕ ਹੈ। ਹੁਣ ਜਿਹਨੂੰ ਬੀਪੀ ਦੀ ਦਵਾਈ ਚਾਹੀਦੀ, ਉਹਨੂੰ ਬੀਪੀ ਦੀ ਘਰ ਨਹੀਂ ਹੈ ਤਾਂ ਘਰ ਬੇਕਾਰ ਹੋ ਜਾਏਗੀ। ਜਿਹਨੂੰ ਸ਼ੂਗਰ ਦੀ ਦਵਾਈ ਚਾਹੀਦੀ, ਜੇ ਨਾ ਗਈ ਤਾਂ ਬੇਕਾਰ। ਡਾਕਟਰ ਸਾਹਿਬ ਨੇ ਨਾਨ ਕਮਿਊਨੀਕੇਬਲ ਵੀ ਸ਼ੂਗਰ ਦੀ ਦਵਾਈ ਹੈ, ਉਹ ਨਹੀਂ ਮਿਲੇਗੀ ਤਾਂ ਮਤਲਬ ਕਿਸੇ ਹੋਰ ਕੋਲ ਬੇਕਾਰ ਹੋ ਜਾਏਗੀ, ਤੇ ਠੀਕ ਹੱਥਾਂ 'ਚ ਜਾਵੇ, ਕਿਉਂਕਿ ਵੀਹ ਲੱਖ ਰੁਪਇਆ ਚਾਹੇ ਐਮ ਆਰ ਪੀ ਹੈ, ਪਰ ਛੋਟਾ ਅਮਾਉਂਟ ਨਹੀਂ ਹੁੰਦਾ। ਕੁਝ ਲੋਕਾਂ ਨੇ ਕੰਟਰੀਬਿਊਟ ਕੰਪਨੀ ਦਿੱਤਾ, ਡਾਕਟਰ ਸਾਹਿਬ ਦੇ ਚਿਹਰੇ ਤੇ ਮਿਲਿਆ, ਤੇ ਉਹ ਚਲਾ ਜਾਏ ਠੀਕ ਹੱਥਾਂ 'ਤੇ, ਇਹ ਸਾਡੀ ਕੋਸ਼ਿਸ਼ ਹੈ। ਠੀਕ ਹੈ, ਤੁਹਾਡੀ ਗੱਲ, ਇਹ ਗੱਲ ਸੌ ਪਰਸੈਂਟ ਗੱਲ ਠੀਕ ਹੈ ਵੀ ਦੁੱਖ ਵੱਡਾ ਹੁੰਦਾ, ਪਰ ਸੋਲੀ ਸੋਲੀ ਸਭ ਦੁੱਖ ਵੰਡਵਾਨ, ਜੇ ਸਾਰੇ ਲੱਗਣਗੇ ਕਿਤੇ ਨਾ ਕਿਤੇ ਇਹ ਰਾਹ ਸਾਰਿਆਂ ਦਾ ਅੱਛਾ ਹੋ ਜਾਏਗਾ। ਅੱਜ ਡਾਕਟਰ ਸਾਹਿਬ ਜਿਹੜੇ ਨੇ, ਇੱਕ ਵੈਸੇ ਸਾਰੇ ਡੱਬੇ ਤੁਹਾਡੇ ਸਾਹਮਣੇ ਪਏ ਨੇ, ਬਾਕੀ ਟਰੱਕ ਬਾਹਰ ਭਰਿਆ ਪਿਆ, ਪਰ ਇੱਕ ਡੱਬਾ ਹੁਣ ਚੰਦਰ ਜੰਡਿਆਲ ਜੀ ਨੂੰ, ਜਿਹੜੇ ਸੰਸਕ੍ਰਿਤੀ ਮੰਦਿਰ ਦੇ ਅਧਿਅਕਸ਼ ਨੂੰ ਦੇ ਕੇ ਇੱਕ ਵਾਰ ਰਸਮੀ ਜਿਹੜਾ ਹੈਂਡਓਵਰ ਕਰਨਗੇ, ਔਰ ਇਸ ਤੋਂ ਬਾਅਦ ਇਹ ਟਰੱਕ ਜਿਹੜਾ ਹੈਗਾ ਸੰਸਕ੍ਰਿਤੀ ਮੰਦਿਰ ਟਰਸਟ ਦੇ ਆਫਿਸ ਚਲਾ ਜਾਏਗਾ, ਉੱਥੇ ਸਾਰਾ ਸਮਾਨ ਅਨਲੋਡ ਹੋ ਜਾਏਗਾ। ਹਾਲਾਂਕਿ ਕੁਛ ਉੱਥੇ ਬਰਸਾਤੀਆਂ ਬਚ ਗਈਆਂ ਨੇ, ਰੇਨਕੋਟ ਬਚ ਗਏ ਨੇ, ਕੁਛ ਛੋਟਾ ਛੋਟਾ ਸਮਾਨ ਬਚਿਆ, ਉਹ ਸਮਾਨ ਵੀ ਦੇ ਰਹੇ ਤਾਂ ਕਿ ਉਹ ਯੋਗ ਬੰਦੇ।
ਜਿਹੜੀ ਪੰਜਾਬ 'ਚ ਬਾੜ੍ਹ ਪੀੜਤ ਲੋਕਾਂ ਦੀ ਸੇਵਾ ਲਈ ਅਸੀਂ ਵੀਹ ਦਿਨ ਤੋਂ ਉਹ ਜੋ ਉਹਨਾਂ ਦੀ ਸੇਵਾ ਕਰ ਰਹੇ ਹਾਂ। ਕਈ ਦਿਨਾਂ ਤੋਂ ਅਸੀਂ ਰਾਸ਼ਨ ਵਗੈਰਾ, ਕੱਪੜੇ ਵਗੈਰਾ, ਹਰ ਛੋਟੀ ਛੋਟੀਆਂ ਚੀਜ਼ਾਂ, ਬਾਥਰੂਮ ਕਿਟਸ ਵਗੈਰਾ ਦਿੱਤੀਆਂ। ਹੁਣ ਸਾਡਾ ਅਗਲਾ ਜਿਹੜਾ ਪਲਾਨ ਹੈ ਕਿ ਅਸੀਂ ਹੁਣ ਇਸ ਦੌਰ ਤੋਂ ਬਾਅਦ ਇੱਕ ਇੱਕ ਹਫ਼ਤੇ ਦੇ ਅੰਦਰ ਅੰਦਰ ਉੱਥੇ ਮੈਡੀਕਲ ਕੈਂਪ ਲਗਾਉਣਾ। ਆਪਣੇ ਡਾਕਟਰਸ ਦੀ ਇੱਕ ਟੀਮ ਅਸੀਂ ਤਿਆਰ ਕੀਤੀ ਹੈ, ਜਿਹੜੇ ਉੱਥੇ ਜਾ ਕੇ ਪਿੰਡਾਂ ਵਿੱਚ ਜਾ ਕੇ ਮੈਡੀਕਲ ਕੈਂਪ ਲਗਾਉਣਗੇ ਔਰ ਜ਼ਰੂਰਤ ਅਨੁਸਾਰ ਜਿਸ ਜਿਹੜੀ ਦਵਾਈ ਜਿਸ ਨੂੰ ਚਾਹੀਦੀ ਹੋਏਗੀ, ਉਹ ਅਸੀਂ ਦਵਾਈ ਡਿਸਟਰੀਬਿਊਟ ਕਰ। ਮੈਂ ਆਪਣੇ ਵੱਲੋਂ ਔਰ ਸੰਸਕ੍ਰਿਤ ਮੰਦਰ ਵੱਲੋਂ ਡਾਕਟਰ ਸਾਹਿਬ ਦਾ ਹਾਰਦਿਕ ਆਭਾਰ ਪ੍ਰਗਟ ਕਰਦਾ, ਧੰਨਵਾਦ ਕਰਦਾ, ਜਿਨ੍ਹਾਂ ਨੇ ਚੰਡੀਗੜ੍ਹੋਂ ਆ ਕੇ ਆਪਣੇ ਟੀਮ ਨਾਲ ਉਸ ਪਿੰਡ 'ਚ ਜਾ ਕੇ, ਟੰਡਾ ਪਿੰਡ 'ਚ ਗਏ, ਉੱਥੇ ਸਾਰਾ ਸਮਾਨ ਦੇ ਕੇ ਆਏ। ਉਹ ਸਾਨੂੰ ਜਿਹੜੀਆਂ ਦਵਾਈਆਂ ਦਿੱਤੀਆਂ ਸੰਸਕ੍ਰਿਤ ਮੰਦਰ ਲਈ, ਮੈਂ ਉਹਨਾਂ ਦਾ ਆਭਾਰੀ ਹਾਂ, ਬਹੁਤ ਬਹੁਤ ਇਹਨਾਂ ਦਾ ਕ੍ਰਿਤੱਗ ਹਾਂ। ਅਸੀਂ ਇਹ ਜਿਹੜੀ ਦਵਾਈਆਂ ਠੀਕ ਜਗ੍ਹਾ ਠੀਕ ਜਗ੍ਹਾ ਲੋਕਾਂ ਨੂੰ ਮਿਲੇ, ਇਹਦਾ ਪ੍ਰਯਾਸ ਕਰਾਂਗੇ। ਕੋਈ ਸਾਡੀ ਸੰਸਥਾ ਜਿਹੜੀ ਕੰਮ ਕਰੀ ਬੜੀ ਵਿਵਸਥਿਤ ਢੰਗ ਨਾਲ ਕਰਦੇ ਹਾਂ। ਜੋ ਚੀਜ਼ ਅਸੀਂ ਚੀਜ਼ ਦੇ ਰਹੇ ਹਾਂ, ਮਤਲਬ ਇਸ ਤਰ੍ਹਾਂ ਦਿਖਾਵਾ ਨਹੀਂ ਹੈ, ਉਹਦੇ ਨਾਲ ਆਰਗੇਨਾਈਜ਼ ਸਿਸਟਮ, ਸਾਡੀ ਟੀਮਾਂ ਬਣੀ ਦੀਆਂ ਜਿਹੜੇ ਦਿਨ ਰਾਤ ਉਹਦੀ ਪੈਕਿੰਗਸ ਕਰਦੇ ਨੇ, ਉਹ ਜਾ ਕੇ ਡਿਸਟਰੀਬਿਊਟ ਵੀ ਕਰਦੇ ਨੇ। ਇਹ ਜਿਹੜੀ ਮੈਡੀਕਲ ਜਿਹੜੀ ਦਵਾਈਆਂ ਆਈਆਂ, ਇਹਦੀ ਡਿਸਟਰੀਬਿਊਸ਼ਨ ਵੀ ਪ੍ਰੋਪਰ ਢੰਗ ਨਾਲ ਚੈੱਕਅਪ ਕਰਨ ਦੇ ਟੀਮਾਂ ਸਾਡੀਆਂ ਚੈੱਕ ਕਰਨਗੀਆਂ ਡਾਕਟਰ ਦੀਆਂ। ਉਹ ਜਿਹੜੇ ਜਿਹੜੇ ਪੇਸ਼ੈਂਟ ਜਿਹੜੇ ਜਿਹੜੇ ਦਵਾਈ ਚਾਹੀਦੀ, ਅਸੀਂ ਉਹਨਾਂ ਨੂੰ ਡਿਸਟਰੀਬਿਊਟ ਨੇ ਇਹਦੇ ਨਾਲ।
ਸੇ- ਉਹ ਇਹ ਜਿਹੜੇ- ਇਹ ਜਿਹੜਾ ਸਾਡਾ ਕੰਮ ਹੈ, ਸਾਡੇ ਸੇਵਾ ਭਾਰਤੀ ਜਿਹੜੀ ਸੰਸਥਾ ਹੈ, ਅਸੀਂ ਦੋਨੋਂ ਮਿਲ ਕੇ ਸੰਸਥਾਵਾਂ ਇਸ ਨੂੰ ਪੂਰਾ ਕਰ ਰਹੇ ਹਾਂ। ਆਉਣ ਵਾਲੇ ਸਮੇਂ ਤੇ ਵੀ ਜਿਹੜਾ ਅਸੀਂ ਕਰਾਂਗੇ ਇਹ ਸਭ ਦਾ।
Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।